ਹੋਰ ਬਈ, ਸਾਰੇ ਠੀਕ ਠਾਕ ਹੋਵੋਗੇ? ਤੇ ਅੱਜ ਆਪਾਂ ਬਈ ਕਬੂਤਰਾਂ ਵਾਸਤੇ ਖੁਰਾਕ ਰਲਾਉਂਦੇ ਆ ਤੇ ਵਿਖਾਉਂਦੇ ਆ ਤੁਹਾਨੂੰ ਫਿਰ ਰਲਾ ਕੇ। ਚਲੋ ਠੀਕ ਆ ਬਈ, ਫਿਰ ਦੱਸਦੇ ਆ ਤੁਹਾਨੂੰ। ਆਪਾਂ ਬਈ ਲੈ ਆਏ ਸੀ ਸਰ੍ਹੋਂ ਗੋਲੇ ਵਾਲੋਂ ਤੇ ਛੋਲੇ ਲੈ ਆਏ ਸੀਗੇ ਤੇ ਆਪਾਂ ਬਈ ਰਲਾਤੀ ਆ ਖੁਰਾਕ। ਵਿਖਾਉਂਦੇ ਆ ਬਈ, ਚੈੱਕ ਕਰੋ। ਕਰੋ ਚੈੱਕ ਬਈ, ਸਰ੍ਹੋਂ ਤੇ ਕਣਕ ਤੇ ਛੋਲੇ ਬਈ। 9 ਵੱਜ ਗਏ ਆ ਬਈ ਤੇ ਹੁਣ ਆਪਾਂ ਇਹਨਾਂ ਨੂੰ ਦਾਣੇ ਦੂਣੇ ਪਾਉਂਦੇ ਆ ਕਬੂਤਰਾਂ ਨੂੰ। ਸਾਰੇ ਕਬੂਤਰਾਂ ਨੂੰ ਦਾਣੇ ਦੂਣੇ ਪਾਉਂਦੇ ਆ, ਫਿਰ ਆਪਾਂ ਤੇ ਕਰਾਉਂਦੇ ਆ ਸ਼ੌਂਕ ਬਈ ਜਾਨਵਰਾਂ ਦਾ। ਲਓ ਬਈ, ਇਹਨਾਂ ਨੂੰ ਵੀ ਰੱਖ ਤੇ ਦਾਣੇ ਆਪਾਂ। ਇਹਨਾਂ ਨੂੰ ਵੀ ਰੱਖ ਤੇ ਬਈ ਆਪਾਂ, ਉੱਡਣ ਵਾਲੇ ਕਬੂਤਰਾਂ ਨੂੰ ਵੀ ਦਾਣੇ। ਆ ਆਇਆ ਬਈ ਗੁਰਮਨ ਆਪਣੇ ਕੋਲੇ ਕਬੂਤਰ ਵੇਖਣ। ਆ ਮੁੰਡਾ ਆਇਆ ਨੰਨੀ। ਇਹ ਥੋੜ੍ਹਾ ਜਿਹਾ ਸੰਗਦੇ ਆ ਬਈ ਅਜੇ। ਟਰੇਆਂ ਕੱਢਤੀਆਂ ਬਾਹਰ ਬਈ ਗੁਰਮਨ ਨੇ। ਤੇ ਦਾਣੇ ਪਾਏ ਸੀਗੇ, ਖਾ ਗਏ ਕਬੂਤਰ ਦਾਣੇ ਦੂਣੇ ਬਈ। ਮੁੰਡਿਆਂ ਦੇ ਬਈ ਆਪਾਂ ਲੈ ਕੇ ਆਉਣੇ ਹੁਣ ਅਮਰੂਦ। ਤੇ ਵੇਖਦੇ ਆਂ ਬਈ, ਜੇ ਮਿਲਦੇ ਆ ਕਿਤੋਂ ਲੈ ਆਵਾਂਗੇ, ਨਹੀਂ ਫਿਰ ਮੁੜ ਆਵਾਂਗੇ ਬਈ ਠੰਡੇ ਠੰਡੇ ਘਰੇ। ਚੱਲਦੇ ਆਂ ਅਮਰੂਦ ਲੈਣ ਬਈ।
ਅਸੀਂ ਕਰ ਲਿਆ ਮੋਟਰਸਾਈਕਲ ਸਟਾਰਟ ਜੀ ਤੇ ਹੁਣ ਜਾਂਦੇ ਆਂ ਜੀ ਅਸੀਂ ਅਮਰੂਦ ਵੇਖਣ ਜੀ। ਚਲੋ ਜੀ।
ਉੱਥੇ ਜਾ ਕੇ ਵਿਖਾਉਂਦੇ ਬਈ ਤੁਹਾਨੂੰ।
ਉੱਥੇ ਜਾ ਕੇ ਜੀ ਵਿਖਾਉਂਦੇ ਤੁਹਾਨੂੰ ਅਮਰੂਦ ਜੀ। ਜੇ ਤਾਂ ਹੋਏ ਤਾਂ ਲੈ ਆਵਾਂਗੇ, ਨਹੀਂ ਤਾਂ ਜੀ ਮੁੜ ਆਵਾਂਗੇ। ਚਲ ਠੀਕ ਹੈ ਜੀ, ਜਾਂਦੇ ਆਂ ਜੀ। ਜੀ ਅਮਰੂਦਾਂ ਵਾਲੀ ਜਗ੍ਹਾ ਤੇ ਜੀ ਵਿਖਾਉਂਦੇ ਆਂ ਤੁਹਾਨੂੰ ਅਮਰੂਦ ਜੀ। ਵੇਖੋ ਜੀ, ਉਹ ਰਿਹਾ ਜੀ ਅਮਰੂਦਾਂ ਦਾ ਬੂਟਾ ਜੀ। ਜਾ ਕੇ ਤੁਹਾਨੂੰ ਕੋਲ ਜਾ ਕੇ ਵਿਖਾਉਂਦੇ ਆਂ ਜੀ ਇਹਦੇ। ਹੁਣ ਅਸੀਂ ਵੇਖਦੇ ਆਂ ਜੀ ਵੀ ਇੱਥੇ ਅਮਰੂਦ ਲੱਗੇ ਆ ਕਿ ਨਹੀਂ ਜੀ।
ਵੇਖੋ ਜੀ, ਅਮਰੂਦ ਤਾਂ ਲੱਗੇ ਆ ਜੀ, ਪਰ ਅਮਰੂਦ ਜੀ ਕੱਚੇ ਆ ਜੀ ਹਜੇ। ਹਜੇ ਅਮਰੂਦ ਕੱਚੇ ਲੱਗੇ ਆ ਜੀ, ਬਾਹਲੇ ਛੋਟੇ ਆ ਜੀ। ਵੇਖੋ ਜੀ, ਸ਼ੌਂਕ ਕਰੋ ਜੀ। ਵੇਖੋ ਜੀ, ਵੇਖੋ ਜੀ, ਕੱਚੇ ਆ ਜੀ ਹਜੇ। ਆਹ ਜੀ ਸਾਡਾ ਉਸਤਾਦ ਜੀ, ਨੰਨੀ ਜੀ। ਆ ਰਿਹਾ ਜੀ ਪਿੰਡ ਦਾ ਗੁਰਦੁਆਰਾ। ਵੇਖੋ ਜੀ।
ਦੋ ਛੱਡੇ ਸੀ ਬਈ ਜਾਨਵਰ ਅੱਜ ਤੇ ਆਹ ਫਿਰਦੇ ਬਈ ਤਾਂ ਆ ਮਾਰੀ ਜ਼ੂਮ ਇੱਥੇ, ਆਹ ਫਿਰਦੇ ਆਹ ਤਾਰਾਂ ਦੇ ਉੱਪਰ। ਸ਼ਾਇਦ ਤੁਹਾਨੂੰ ਬਈ ਕੈਮਰੇ ਵਿੱਚ ਦੀਂਹਦੇ ਹੋਣ, ਉੱਚੇ ਖੜੇ ਆ ਬਈ ਦੋਵੇਂ ਫਿਰਦੇ ਆ ਅਜੇ ਤਾਂ ਆਪਣੇ। ਵਿਖਾਉਂਦੇ ਆ ਬਈ ਜਦੋਂ ਬਹਿੰਦੇ ਆ ਤੁਹਾਨੂੰ ਦੱਸਦੇ ਆ ਫਿਰ, ਅਪਡੇਟ ਦਿੰਦੇ ਆ। ਅਮਰੂਦ ਤਾਂ ਬਈ ਸਾਨੂੰ ਨਹੀਂ ਮਿਲੇ ਗੇ ਤੇ ਅਸੀਂ ਆ ਗਏ ਸੀ ਬਈ ਘਰੇ, ਅਮਰੂਦ ਸੀਗੇ ਕੱਚੇ, ਅਸੀਂ ਮੁੜ ਆਏ ਸੀ ਬਈ ਫਿਰ। ਜਾਨਵਰ ਫਿਰਦੇ ਆ ਬਈ ਹਜੇ ਆਪਣੇ ਦੋਵੇਂ ਉੱਡੇ। ਵਿਖਾਉਂਦੇ ਆ ਬਈ ਤੁਹਾਨੂੰ ਜਦੋਂ ਬਹਿੰਦੇ ਆ, ਦੱਸਦੇ ਆ ਫਿਰ। ਕਬੂਤਰ ਫਿਰਦੇ ਆ ਬਈ ਆਪਣੇ ਹਜੇ, ਆਹ ਫਿਰਦੇ ਬਈ, ਆਹ ਦੀਂਹਦੇ ਹੋਣਗੇ ਤੁਹਾਨੂੰ ਬਈ ਕੈਮਰੇ ਵਿੱਚ, ਆਹ ਫਿਰਦੇ। ਹਾਂਜੀ ਬਈ, ਆਪਣੇ ਬਹਿ ਗਏ ਸੀ ਜਾਨਵਰ, 1 ਵਜੇ ਬੈਠੇ ਬਈ ਪੂਰੇ। ਆਹ ਬੈਠੇ ਬਈ ਦੋਵੇਂ। ਛਤਰੀ ਦੇ ਲਾਉਂਦੇ ਆ ਬਈ ਇਹਨਾਂ ਨੂੰ ਤੇ ਕਰਦੇ ਆ ਅੰਦਰ ਖੁੱਡੇ 'ਚ। ਆਹਾ ਸੀ ਬਈ ਦੋ ਜਾਨਵਰ, ਇੱਕ ਆਹ ਖੱਟੀਆਂ ਦਾ ਸੀ, ਇੱਕ ਆਹ ਚਿੱਟੀਆਂ ਦਾ ਸੀ ਬਈ ਪੱਠਾ। ਇਹ ਦੋਵੇਂ ਛੱਡੇ ਸੀ ਬਈ ਅੱਜ। 7 ਵਜੇ ਛੱਡੇ ਸੀ, 1 ਵਜੇ ਬਹਿ ਗਏ ਬਈ ਇਹ। ਭੁੱਖੇ ਸੀ ਜਮਾਂ। ਜੀ ਆਪਣਾ ਉਸਤਾਦ ਜੀ ਆ ਗਏ ਆ ਸਕੂਲੋਂ। ਸਤਿ ਸ੍ਰੀ ਅਕਾਲ ਬੁਲਾ।
ਅਕਾਲ ਜੀ।
ਹੁਣ ਬਈ ਆਪਾਂ ਸ਼ਾਮ ਦਾ ਟਾਈਮ ਹੋ ਗਿਆ ਬਈ, ਦਾਣੇ ਦੂਣੇ ਪਾਉਂਦੇ ਕਬੂਤਰਾਂ ਨੂੰ, ਪਾਣੀ ਪੂਣੀ ਰੱਖਦੇ ਆ, ਵਿਖਾਉਂਦੇ ਆ ਤੁਹਾਨੂੰ।
ਵੀਡੀਓ ਨੂੰ ਫੁੱਲ ਕਰਿਆ ਕਰੋ, like,
comment, share, subscribe ਕਰਿਆ ਕਰੋ।
comment, share, ਕਰਿਆ ਕਰੋ।
ਬਾਕੀ ਤੁਹਾਨੂੰ ਬਈ ਜਾਨਵਰ ਵਿਖਾਉਂਦੇ ਅਸੀਂ।
ਜਾਨਵਰ ਦਿਖਾਉਂਦੇ ਹਨ।
ਵੇਖੋ ਜੀ। ਆਹ ਸਕੂਲ ਆ ਜੀ ਸਰਕਾਰੀ, ਆਹ ਜੀ ਵੱਡਾ ਸਕੂਲ ਆ ਜੀ।
ਪਾਉਂਦੇ ਆ ਬਈ ਹੁਣ ਦਾਣੇ ਆਪਾਂ ਤੇ ਵਿਖਾਉਂਦੇ ਕਬੂਤਰ ਬਈ। ਆਹ ਰੱਖ ਤੇ ਬਈ ਬੱਚਿਆਂ ਵਾਲੇ ਕਬੂਤਰਾਂ ਨੂੰ ਦਾਣੇ। ਵੇਖੋ ਬਈ, ਆਵੇ ਦਾਣੇ ਖਾਈ ਜਾਂਦੇ ਆ।
ਆ ਬੱਚਾ ਵੀ ਬੈਠਾ ਬਈ, ਦੋ ਹੋ ਬੈਠੇ, ਇੱਕ ਆ ਰਖਣੇ 'ਚ ਬੈਠਾ, ਉਹ ਵੀ ਬੈਠਾ। ਮੌਸਮ ਚੈੱਕ ਕਰੋ ਬਈ, ਧੁੱਪ ਨਿਕਲ ਆਈ ਅੱਜ ਬਈ, ਕੱਲ ਮੀਂਹ ਸੀਗਾ। ਤੇ ਵੇਖੋ ਬਾਹਰ ਦਾ ਮਾਹੌਲ। ਮੌਸਮ ਪੂਰਾ ਸਾਫ਼ ਆ ਬਈ, ਮੌਸਮ ਪੂਰਾ ਸਾਫ਼।
ਹਾਂ ਬਾਈ,
ਹੁਣ ਬਾਹਰਲੇ ਕਬੂਤਰਾਂ ਨੂੰ ਵੀ ਦਾਣੇ ਦੂਣੇ ਪਾਉਂਦੇ ਆ ਬਈ, ਕਰਾਉਂਦੇ ਸ਼ੌਂਕ। ਕਰੋ ਸ਼ੌਂਕ ਬਈ ਜਾਨਵਰਾਂ ਦਾ। ਪਾਉਂਦੇ ਆ ਬਈ ਦਾਣੇ ਦੂਣੇ। ਕਰੋ ਸ਼ੌਂਕ ਬਈ ਕਬੂਤਰਾਂ ਦਾ।
ਉਹ ਕਹਿੰਦਾ ਮਰਿੰਦਰ ਨੂੰ ਨਾ ਵਾੜਿਆ ਕਰੋ।
ਤੇ ਬਈ ਦਾਣੇ ਆਪਾਂ ਲੱਕੜ ਵਾਲੇ ਪਿੰਜਰੇ ਵਾਲਿਆਂ ਨੂੰ ਤਾਂ ਥੱਲੇ ਨੂੰ ਵੀ ਰੱਖ ਦੇ, ਇਹਨਾਂ ਨੂੰ ਵੀ ਰੱਖ ਤੇ ਬਈ। ਲਾ ਦੇ ਬਾਰੀਆਂ ਲਾ ਦੇ, ਖੋਲ ਦੇ ਖੁੱਡਾ।
ਆ ਬੰਦ ਕਰੀ।
ਆਹ ਰੱਖ ਤੇ ਇਹਨਾਂ ਨੂੰ ਵੀ ਰੱਖ ਤੇ ਬਈ ਦਾਣੇ।
ਖਾਈ ਖਾਈ ਜਾਂਦੇ ਬਾਈ।
ਅਸੀਂ ਓਨਾ ਚਿਰ ਬਈ ਪਾਣੀ ਪੂਣੀ ਭਰਦੇ ਇਹਨਾਂ ਦਾ ਪੀਣ ਵਾਸਤੇ, ਖਾ ਲੈਣ ਦੋ ਦਾਣੇ ਇਹਨਾਂ ਨੂੰ। ਆ ਰੱਖਤਾ ਬਈ ਪਾਣੀ ਵੀ ਭਰ ਕੇ ਅਸੀਂ ਹੁਣੇ ਆਇਆ ਬਾਹਰ।
ਬਾਈ ਆ ਭਰਨ ਲੱਗੇ ਆ ਬਾਈ ਹੁਣ।
ਡੱਬੇ ਵੀ ਭਰਦੇ ਆ ਬਈ ਪਾਣੀ ਵਾਲੇ, ਉਹ ਲੱਕੜ ਵਾਲੇ ਪਿੰਜਰੇ ਵਾਲਿਆਂ ਨੂੰ ਰੱਖਾਂਗੇ ਪਾਣੀ।
ਟਾਂਗੀਆਂ ਚੱਕੀ ਫਿਰਦਾ ਜੀ ਮੁੰਡਾ ਸਾਡੇ ਕੋਲ ਹੀ।
ਆਹ ਰੱਖਤਾ ਬਈ ਪਾਣੀ ਇਹਨਾਂ ਨੂੰ ਵੀ, ਥੱਲੜਿਆਂ ਨੂੰ ਵੀ ਰੱਖ ਦਈਏ। ਇਹਨਾਂ ਨੂੰ ਵੀ ਰੱਖਤਾ ਬਈ ਪਾਣੀ ਆਪਾਂ। ਹੁਣ ਬਈ ਆਪਾਂ ਕਰਦੇ ਆਂ ਵਲੌਗ ਦੀ ਐਂਡਿੰਗ ਤੇ ਕੱਲ ਨੂੰ ਮਿਲਦੇ ਆਂ ਬਈ ਆਪਾਂ ਨਵੀਂ ਵੀਡੀਓ ਦੇ ਨਾਲ। ਬਾਏ ਸਾਰਿਆਂ ਨੂੰ।